ਗੁਰਬੀਨਾ ਜੀ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ ਜੀ।
ਬਬਲੀ ਕੌਰ ਦੀ ਕਹਾਣੀ, ਸੰਖੇਪ ਕਹਾਣੀ ਦੱਸ ਕੇ ਸਾਨੂੰ ਦੱਸੋ ਕਿ ਇਹਦਾ ਕਾਨੂੰਨੀ ਪਹਿਲੂ ਕੀ ਹੈ, ਕਿਉਂ ਭਲਾ Detain ਕੀਤਾ ਗਿਆ ਉਸ ਔਰਤ ਨੂੰ ਜਿਹੜੀ ਕਿ ਤੀਹ ਵਰਿਆਂ ਤੋਂ ਰਹਿ ਰਹੀ ਹੈ। ਆਪਦੇ ਜਾਣੇ ਤਾਂ ਉਹ ਗ੍ਰੀਨ ਕਾਰਡ ਦੀ ਇੰਟਰਵਿਊ ਦੇਣ ਗਈ ਸੀ, ਪਰ ਉਸ ਨੂੰ Detain ਕਰ ਲਿਆ ਗਿਆ ਸੀਗਾ। ਇਹ ਇਹ ਗੱਲ ਹੁਣ ਆਮ ਹੁੰਦੀ ਜਾ ਰਹੀ ਹੈ?
ਨਹੀਂ ਜੀ, ਇੰਨੀ ਵੀ ਆਮ ਨਹੀਂ ਹੈ ਹੈਗੀ। ਅ ਲੋਟ ਆਫ ਟਾਈਮਸ ਅਜੇ ਉਹਨਾਂ ਦੀ ਜੋ ਡਿਟੇਲਸ ਹੈ, ਆਬਵੀਅਸਲੀ ਉਹ ਤਾਂ ਉਹਨਾਂ ਦੇ ਅਟਰਨੀ ਨੂੰ ਜ਼ਿਆਦਾਤਰ ਪਤਾ ਹੋਣਗੇ ਹੀ, ਪਰ ਨਾਰਮਲੀ ਕੀ ਹੁੰਦਾ ਹੈ ਵੀ ਜਿਹੜੇ ਇਹ ਦਿਖਾਇਆ ਜਾਂਦਾ ਵੀ you know we interview ਤੇ ਗਏ ਆ ਤੇ ਉੱਥੇ ਵੀ ਪਿਕ ਅਪ ਕੀਤੇ ਜਾਂਦੇ ਆਈਸ ਵੱਲੋਂ, ਜਾਂ ਕੋਰਟ ਤੇ ਹੀਅਰਿੰਗ ਤੇ ਗਏ ਆ ਤੇ ਆਈਸ ਵੱਲੋਂ ਪਿਕ ਕੀਤੇ ਜਾਂਦੇ ਆ। ਜ਼ਿਆਦਾਤਰ ਇਹਨਾਂ ਦੇ ਜੀ ਪਹਿਲਾਂ ਰਿਮੂਵਲ ਆਰਡਰਸ ਇਸ਼ੂ ਹੁੰਦੇ ਆ, ਵੀ ਪਹਿਲਾਂ ਇਹਨਾਂ ਨੇ ਜਦੋਂ ਆਏ ਹੈ ਕੰਟਰੀ ਦੇ ਵਿੱਚ, ਵੀ ਇਹਨਾਂ ਨੇ ਅਸਾਈਲਮ ਲਈ ਫਾਈਲ ਕੀਤਾ ਜਾਂ ਹੋਰ ਕੋਈ ਰਾਹ ਲੱਭਿਆ, ਤੇ ਉਸ ਟਾਈਮ ਦੇ ਵਿੱਚ ਉੱਤੇ ਇਹਨਾਂ ਨੂੰ ਵੀ ਕੇਸ ਡਿਨਾਈ ਕੀਤੇ ਗਏ ਸੀ, ਤੇ ਉਹਨੂੰ ਆਪਾਂ ਜਿਹਨੂੰ ਡਿਪੋਰਟੇਸ਼ਨ ਆਰਡਰ ਵੀ ਕਹਿ ਦਿੰਦੇ, ਵੀ ਰਿਮੂਵਲ ਆਰਡਰ ਲੱਗੇ ਹੁੰਦੇ ਇਹਨਾਂ ਤੇ। ਸੋ ਉਹ ਹੁਣ ਜੀ ਪਿੱਛੇ ਕੀ ਹੁੰਦਾ ਰਿਹਾ ਵੀ for the last twenty thirty years ਉਹ ਰਿਮੂਵਲ ਆਰਡਰਸ ਐਨਫੋਰਸ ਨਹੀਂ ਕੀਤੇ ਗਏ, ਵੀ ਲੋਕਾਂ ਕੋਲ ਸਟੇਟਸ ਹੈ ਨਹੀਂ ਸੀਗਾ ਪਰ ਕੰਟਰੀ ਦੇ ਵਿੱਚ ਰਹਿ ਰਹੇ ਸੀਗੇ ਇੱਥੇ US ਦੇ ਵਿੱਚ। ਉਹ ਨਾਰਮਲੀ ਕੀ ਹੁੰਦਾ ਸੀਗਾ ਵੀ ਐਵਰੀ ਸਾਲ ਜਾਂ ਕੁਝ ਸਾਲਾਂ ਬਾਅਦ ਤੁਸੀਂ ਆਈਸ ਦੇ ਨਾਲ ਜਾ ਕੇ ਹਾਜ਼ਰੀ ਲਵਾਉਣੀ ਹੁੰਦੀ ਹੈ, ਚੈੱਕ ਇਨ ਕਰਨਾ ਹੁੰਦਾ ਵੀ ਹਾਂਜੀ ਅਸੀਂ ਇੱਥੇ ਸਟਿਲ ਹੈਗੇ ਆ, ਸਾਡਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ, ਵੀ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ ਗਾ। ਤੇ ICE turn their their head the other way, ਵੀ ਉਹ ਤੁਹਾਨੂੰ ਇੱਥੇ ਰਹਿਣ ਦੇ ਰਹੇ ਸੀਗੇ। ਇਹ ਆਮ ਚੱਲਦਾ ਆ ਰਿਹਾ ਬਹੁਤ ਸਾਲਾਂ ਤੋਂ। ਪਰ ਹੁਣ ਕੀ ਹੋਇਆ, ਅੰਡਰ ਪ੍ਰੈਜ਼ੀਡੈਂਟ ਟਰੰਪਸ ਐਡਮਿਨਿਸਟ੍ਰੇਸ਼ਨ ਇਹਨਾਂ ਨੇ ਉਹ ਜਿਹੜੇ ਰਿਮੂਵਲ ਆਰਡਰਸ ਹੈ ਵੀ ਜਿਹੜਾ ਹੁਣ ਹੁਣ ਤੱਕ ਤਾਂ they've been looking the other way, ਹੁਣ they're not looking the other way. ਸੋ ਜਦੋਂ ਹੁਣ ਲੋਕੀ ਆਪਣੇ ਕੇਸ ਲੀਗਲ ਤਰੀਕੇ ਦੇ ਨਾਲ ਫਾਈਲ ਕਰ ਰਹੇ ਨੇ, ਵੀ ਜਦੋਂ ਉਹਨਾਂ ਕੋਲ ਰਾਹ ਖੁੱਲ ਜਾਂਦਾ, ਵੀ ਬੱਚਾ ਇੱਕੀ ਸਾਲਾਂ ਦਾ ਹੋ ਜਾਂਦਾ, ਵੀ ਹੁਣ US ਦਾ ਬੋਰਨ ਹੈ, ਵੀ ਹੁਣ ਉਹ ਪੇਰੈਂਟਸ ਲਈ ਪਟੀਸ਼ਨ ਕਰ ਸਕਦੇ ਨੇ, ਉਹ ਗ੍ਰੀਨ ਕਾਰਡ ਦੀ ਇੰਟਰਵਿਊ ਤਾਂ ਠੀਕ ਹੈ ਜਾ ਰਹੇ ਨੇ, ਪਰ ਉਹ ਜੋ ਤੁਹਾਡੀ ਪਿਛਲੀ ਹਿਸਟਰੀ ਹੈ ਉਹ ਤੁਹਾਡਾ ਖਹਿੜਾ ਨਹੀਂ ਛੱਡ ਰਹੀ ਤੇ ਉਸ ਵਜ੍ਹਾ ਕਰਕੇ ਵੀ ਤੁਹਾਨੂੰ Detain ਵੀ ਕੀਤਾ ਜਾ ਰਿਹਾ ਹੈ।
ਪਰ ਜਦੋਂ ਮੈਂ ਅਸਿਊਮ ਕਰਦਾ ਕਿ ਇਹ ਬਬਲੀ ਕੌਰ ਜਾਂ ਕੋਈ ਹੋਰ ਵਿਅਕਤੀ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਡਿਪੋਰਟੇਸ਼ਨ ਆਰਡਰ ਲੱਗੇ ਸਨ, ਉਦੋਂ ਮਹਿਕਮਾ ਗੰਭੀਰਤਾ ਨਾਲ ਨਹੀਂ ਸੀ ਲੈਂਦਾ ਜਾਂ ਕੋਈ ਜਿਹੜਾ ਵਿਅਕਤੀ ਹੈਗਾ ਐਪਲੀਕੈਂਟ ਉਹ ਵੀ ਚੱਲ ਹੋਊ ਵਾਲਾ ਕੰਮ ਕਰਦਾ ਸੀਗਾ, ਲੇਕਿਨ ਹੁਣ ਜਦੋਂ ਕਿ ਉਹ ਚੱਕਣ ਗਿਆ ਜਾਂ ਇੰਟਰਵਿਊ ਦੇਣ ਗਿਆ ਬੰਦਾ, ਮੈਨੂੰ ਲੱਗਦਾ ਕਿ ਉਹ ਵਕੀਲ ਥਾਣੀ ਹੋ ਕੇ ਗਿਆ ਹੋਣਾ। ਸੋ ਵਕੀਲ ਦਾ ਨੂੰ ਇਲਮ ਨਹੀਂ ਸੀਗਾ ਇਸ ਗੱਲ ਦਾ ਕਿ ਉੱਥੇ ਜਾ ਕੇ ਮੁਸ਼ਕਲ ਆ ਸਕਦੀ ਹੈ, ਜਾਂ ਓਵਰਆਲ ਜਿਹੜੇ ਕਿ ਆਪਾਂ ਨੂੰ ਸੁਣ ਰਹੇ ਨੇ ਇਸ ਵੇਲੇ ਲੋਕ, ਤੁਸੀਂ being an attorney, being an being a lawyer, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਵੇਂ ਬਚਿਆ ਜਾ ਸਕਦਾ ਹੈ ਖੱਜਲ ਖੁਆਰੀ ਤੋਂ, ਅਮਰੀਕਾ ਦੀ ਜਿਹੜੀ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਮਹਿਕਮੇ ਦੀ ਇਸ ਖੱਜਲ ਖੁਆਰੀ ਤੋਂ?
ਹਾਂਜੀ, ਸੋ ਜਿਹੜੇ I think ਜਿੰਨਾ ਕਿ ਬਬਲੀ ਕੌਰ ਹਨ ਦੀ ਡਿਟੇਲਸ ਆਈਆਂ, ਉਹਦੇ ਵਿੱਚ ਇਹੀ ਦੱਸਿਆ ਜਾ ਰਿਹਾ ਵੀ ਉਹ ਆਪਣੀ ਬਾਇਓਮੈਟ੍ਰਿਕਸ ਦੀ ਅਪਾਇੰਟਮੈਂਟ ਤੇ ਗਏ ਸੀ, ਜਿਹੜੀ ਕਿ ਹੈਗੀ ਹੈ ਵੀ ਤੁਸੀਂ ਆਪਣੇ ਫਿੰਗਰਪ੍ਰਿੰਟਸ ਦੇਣੇ ਹੁੰਦੇ, ਆਪਣੀ ਪਿਕਚਰ ਵਗੈਰਾ ਦੇਣੀ ਹੁੰਦੀ ਹੈ, ਤੇ ਉਸ ਟਾਈਮ ਦੇ ਉੱਤੇ ਵੀ ਆਈਸ ਨੇ ਉਹਨਾਂ ਨੂੰ ਡਿਟੇਨ ਕਰ ਲਿਆ ਸੀਗਾ। ਸੋ ਉਹ ਐਕਚੁਅਲ ਗ੍ਰੀਨ ਕਾਰਡ ਇੰਟਰਵਿਊ ਨਹੀਂ ਹੈਗੀ ਜੀ, ਉਹ ਸਿਰਫ ਤੁਸੀਂ ਆਪਣੇ ਪਹਿਲਾਂ, it's a pre step green card interview ਤੋਂ ਪਹਿਲਾਂ। ਸੋ ਉਹਦੇ ਵਿੱਚ ਹੁਣ ਕੀ ਹੈ ਵੀ ਐਜ਼ ਈਵਨ ਐਜ਼ ਅਟਰਨੀਜ਼, ਜਿਹੜੀਆਂ ਚੀਜ਼ਾਂ ਉਹ ਅੱਜ ਕੱਲ੍ਹ ਹੋ ਰਹੀਆਂ ਜੀ, ਅਸੀਂ after many many years of practice ਅਸੀਂ ਵੀ ਇਹ ਪਹਿਲਾਂ ਦੇਖੀਆਂ ਨਹੀਂ ਹੈਗੀਆਂ। ਸੋ ਉਹੀ ਇੱਥੇ ਕਹਿ ਰਹੇ ਨੇ right now we it's somewhat of the wild wild west, we every day ਕੋਈ ਨਾ ਕੋਈ ਨਵੀਂ ਚੇਂਜ ਆ ਰਹੀ ਹੈ, ਕੁਛ ਨਾ ਕੁਛ ਦੇਖਣ ਨੂੰ ਆ ਰਿਹਾ ਜਿਹੜਾ ਕਿ ਅਸੀਂ ਪਹਿਲਾਂ ਕਦੇ ਨਹੀਂ ਦੇਖਿਆਗਾ। ਜਿਹੜੇ ਕੇਸ ਅਸੀਂ ਪਹਿਲਾਂ ਫਾਈਲ ਕਰ ਰਹੇ ਸੀਗੇ, ਜਿਹਦੇ ਕੋਈ ਕਦੇ ਮੁਸ਼ਕਿਲ ਨਹੀਂ ਆਈ, ਆਲ ਆਫ ਅ ਸਡਨ ਨਾਓ ਮੁਸ਼ਕਿਲਾਂ ਆ ਰਹੀਆਂ ਨੇ। ਸੋ ਉਹੀ ਹੈ ਵੀ ਜੇ ਤਾਂ ਹੁਣ ਤੁਸੀਂ ਇਸ ਕੰਟਰੀ ਦੇ ਵਿੱਚ ਵੀ ਤੁਹਾਡੇ ਕੋਲ ਲੀਗਲ ਤਰੀਕਾ ਹੈਗਾ ਟੂ ਗੇਨ ਸਟੇਟਸ, ਫਿਰ ਵੀ ਅਜੇ ਵੀ ਇੰਨਾ ਨਹੀਂ ਤੁਸੀਂ ਕਹਿ ਸਕਦੇ ਕਿ ਵੀ everybody has to be on alert। ਕੋਈ ਵੀ ਯੂ ਐਸ ਦੇ ਵਿੱਚ ਆ ਰਿਹਾ ਹੈ, you know any sort of criminal history ਵਗੈਰਾ ਹੈਗੀ ਹੈ ਪਹਿਲਾਂ in the U S, you do have to be careful। ਜੇ ਪਹਿਲਾਂ ਕੋਈ ਰਿਮੂਵਲ ਆਰਡਰਸ ਲੱਗੇ ਨੇ ਜਾਂ you know ਅੱਜ ਕੱਲ I think ਵੀ ਜਿਹੜਾ ਸਭ ਤੋਂ ਵੱਧ ਥ੍ਰੈਟ ਹੈਗੀ ਉਹ ਉਹਨਾਂ ਨੂੰ ਹੈ ਵੀ ਪਹਿਲਾਂ ਇਹ ਆਮ ਹੁੰਦਾ ਸੀਗਾ ਵੀ ਤੁਸੀਂ ਕਿਸੇ ਹੋਰ ਦੇ ਨਾਂ ਦੇ ਥੱਲੇ ਇੱਥੇ ਆ ਗਏ ਆ, you gain status, ਬਹੁਤ ਸਾਲਾਂ ਦੇ ਇੱਥੇ ਰਹਿ ਰਹੇ ਆ। ਹੁਣ ਇਹ ਚੀਜ਼ ਹੈ ਵੀ ਜਦੋਂ ਤੁਸੀਂ ਬਾਇਓਮੈਟ੍ਰਿਕ ਜਾ ਕੇ ਦਿੰਨੇ, ਆਪਣੇ ਫਿੰਗਰਪ੍ਰਿੰਟਸ ਦਿੰਨੇ ਨੇ, ਤਾਂ ਉਹ ਪਿਛਲੀ ਹਿਸਟਰੀ ਸਾਰੀ ਆ ਰਹੀ ਹੈ, ਤੇ ਉਹ ਹੁਣ ਪਿਛਲੀ history is working against you। ਉਹ ਚੀਜ਼ਾਂ ਐਨਫੋਰਸ ਕਰ ਰਹੇ ਨੇ ਜਿਹੜੀਆਂ ਕਿ ਪਹਿਲਾਂ ਕਦੇ ਐਨਫੋਰਸ ਨਹੀਂ ਕੀਤੀਆਂ ਗਈਆਂ। ਸੋ I think we overall ਥੋੜਾ ਜਿਹਾ ਕੁਝ ਜ਼ਿਆਦਾ ਫੀਅਰ ਮੌਂਗਰਿੰਗ ਵੀ ਹੈਗੀ ਹੈ। ਖਤਰਾ ਸਭ ਤੋਂ ਵੱਧ ਉਹਨਾਂ ਨੂੰ ਹੀ ਹੈ ਜਿਨ੍ਹਾਂ ਨੇ ਪਹਿਲਾਂ ਰਿਮੂਵਲ ਆਰਡਰਸ, ਡਿਪੋਰਟੇਸ਼ਨ ਆਰਡਰਸ ਹੈਗੇ ਆ, ਜਾਂ ਤੁਸੀਂ ਬਾਈ ਇਲੀਗਲ ਮੀਨਸ ਵੀ ਕੰਟਰੀ ਦੇ ਵਿੱਚ ਆਏ ਆ ਤੇ you been allowed to stay here। ਜਿਹੜਾ ਆਮ ਬੰਦਾ ਹੈ, ਤੁਸੀਂ ਜੇ you know ਵੀ ਤੁਹਾਡੇ ਲਈ ਵਾਕਈ you are married to a U S citizen, ਤੁਹਾਡੇ ਲਈ ਕੇਸ ਫਾਈਲ ਕੀਤਾ ਗਿਆ ਹੈ, ਉਹਨਾਂ ਦੇ ਅਜੇ the threat level is still much lower।
ਸੋ ਜਿਸ ਸਿਚੁਏਸ਼ਨ ਦੇ ਵਿੱਚ ਆਪਾਂ, ਕਿਉਂਕਿ ਇੱਕ ਇਹ ਖਬਰ ਛਪੀ ਹੈ ਔਰ ਇਹਨੂੰ ਕੇਸ ਬਣਾ ਕੇ ਆਪਾਂ ਇਹਦੇ ਇਹਦੀ ਵਿੰਡੋ ਦੇ ਰਾਹੀਂ ਹੀ ਆਪਾਂ ਸਾਨੂੰ ਤੁਸੀਂ ਐਡੂਕੇਟ ਕਰੋ, ਜਿਸ ਸਿਚੁਏਸ਼ਨ ਦੇ ਵਿੱਚ ਬਬਲੀ ਕੌਰ ਹੁਣ ਹੈ Detain ਕੀਤੀ ਹੋਈ ਹੈ, ਪਰਿਵਾਰ ਭੱਜ ਨੱਠ ਕਰ ਰਿਹਾ ਹੈ,
ਹਾਂਜੀ,
ਵਕੀਲਾਂ ਕੋਲੇ ਗੇੜੇ ਮਾਰ ਰਿਹਾ ਹੈ ਔਰ ਮੁਲਾਕਾਤਾਂ ਕਰ ਰਿਹਾ ਉਹਨਾਂ ਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ, ਹੁਣ ਤੁਹਾਡੇ ਲਿਹਾਜ਼ ਨਾਲ ਕੀ ਕੁਝ ਹੋ ਸਕਦਾ ਹੈ ਔਰ ਕਿਵੇਂ ਜੇਕਰ ਸੰਭਾਵਨਾ ਹੈਗੀ ਹੈ ਇਹਨੂੰ ਹੱਲ ਕੀਤਾ ਜਾ ਸਕਦਾ ਹੈ ਕਿ ਹੁਣ ਜਾ ਕੇ ਡਿਪੋਰਟੇਸ਼ਨ ਦੀ ਸੰਭਾਵਨਾ ਬਹੁਤ ਵੱਧ ਗਈ ਹੈ?
ਅਗੇਨ ਮੈਂ ਓਵਰਆਲ ਕਮੈਂਟ ਕਰ ਸਕਦੀ ਹਾਂ ਕਿਉਂਕਿ ਮੈਨੂੰ ਉਹਨਾਂ ਦੀ ਫੁੱਲ ਹਿਸਟਰੀ ਨਹੀਂ ਪਤਾ ਗਾ।
ਓਵਰਆਲ, ਡੈਫੀਨਿਟਲੀ ਓਵਰਆਲ, ਯੈਸ।
ਉਹ ਓਵਰਆਲ ਇਹੀ ਹੈ ਵੀ um, ਜੇ ਉਹਨਾਂ ਦੇ ਬੱਚੇ ਵਾਕਈ ਯੂ ਐਸ ਸਿਟੀਜ਼ਨ ਹੈਗੇ ਨੇ, ਤਾਂ ਉਹਦੇ ਰਾਹੀਂ they can go ahead, petition for their mother। ਜੇ ਉਹਨਾਂ ਦੀ ਕੁਝ ਚੀਜ਼ਾਂ ਦੇਖੀਆਂ ਜਾਂਦੀਆਂ ਵੀ ਤੁਸੀਂ ਕਿਸ ਤਰੀਕੇ ਨਾਲ ਇਸ ਕੰਟਰੀ ਚ ਆਏ ਸੀਗੇ। ਜੇ ਤੁਸੀਂ ਫਰਜ਼ ਕਰੋ ਵੀ ਵਿਜ਼ਟਰ ਵੀਜ਼ੇ ਤੇ ਆਏ ਸੀਗੇ you know thirty years ago, ਉਹਨੂੰ ਇਹ ਕਹਿੰਦੇ ਵੀ ਤੁਸੀਂ ਲੀਗਲ ਤਰੀਕੇ ਨਾਲ ਐਂਟਰ ਕੀਤਾ ਸੀ, ਤੁਹਾਡੇ ਕੋਲ ਲਾਫੁਲ ਐਂਟਰੀ ਹੈਗੀ ਹੈ। ਜੇ ਤਾਂ ਲਾਫੁਲ ਐਂਟਰੀ ਹੈਗੀ ਹੈ ਤਾਂ ਤਾਂ ਉਹ ਬੱਚਾ ਜਿਹੜਾ ਹੁਣ ਯੂ ਐਸ ਸਿਟੀਜ਼ਨ ਹੈ, ਉਹਨਾਂ ਦੀ ਮਦਦ ਕਰ ਸਕਦੇ ਨੇ।
ਜੇ ਤੁਸੀਂ ਇਲੀਗਲ ਤਰੀਕੇ ਨਾਲ ਹੈ ਵੀ ਤੁਹਾਡੇ ਕੋਲ ਨਹੀਂ ਵੀਜ਼ਾ ਸੀਗਾ, you just showed up at the border, ਫਿਰ ਉਹਦੀ ਜਿਹੜੀ ਹੁਣ ਉਹਨੂੰ ਠੀਕ ਕਰਨਾ ਸੋਲੂਸ਼ਨ ਹੈਗੀ ਹੈ, ਬਟ ਉਹ ਅਗੇਨ ਡਿਪੈਂਡ ਕਰਦਾ ਹੈ ਵੀ ਵੀ does the government want to cooperate or ਨਹੀਂ। So there's a lot of gray area ਅੱਜ ਕੱਲ੍ਹ ਹੀ ਵੀ ਉਹ ਡਿਸਕ੍ਰੈਸ਼ਨ ਦਿੱਤੀ ਜਾਂਦੀ ਹੈ ਆਫੀਸਰਸ ਨੂੰ ਵੀ ਉਹ ਕੋਆਪਰੇਟ ਕਰਨਾ ਚਾਹੁੰਦੇ ਹੈ ਕਿ ਨਹੀਂ। ਜੇ ਹੁਣ ਤੁਸੀਂ ਇਲੀਗਲ ਤਰੀਕੇ ਨਾਲ ਵੀ ਆਏ ਆ, ਵੀ ਰਾਹ ਹੈਗੇ ਨੇ, ਉਹਨਾਂ ਨੂੰ ਵੇਵਰਸ ਕਹਿੰਦੇ ਨੇ, ਵੀ ਤੁਹਾਨੂੰ ਇੱਕ ਤਰ੍ਹਾਂ ਦੀ ਪਾਰਡਨ ਦਿੱਤੀ ਜਾਂਦੀ ਹੈ ਵੀ ਹਾਂਜੀ, ਤੁਹਾਨੂੰ ਪਤਾ ਤੁਸੀਂ ਇਲੀਗਲ ਤਰੀਕੇ ਨਾਲ ਆਏ ਆ, ਬਟ ਠੀਕ ਹੈ, ਅਸੀਂ ਤੁਹਾਨੂੰ ਵੇਵਰ ਦਿੰਨੇ ਆ, ਅਸੀਂ ਤੁਹਾਨੂੰ ਇੱਕ ਤਰ੍ਹਾਂ ਦਾ ਪਾਰਡਨ ਦੇ ਦਿੰਨੇ ਆ ਵੀ ਹਾਂਜੀ, ਤੁਸੀਂ ਤੁਹਾਡੇ ਕੋਲ ਹੁਣ ਲੀਗਲ ਤਰੀਕਾ ਹੈਗਾ ਇੱਥੇ ਰਹਿਣ ਲਈ, ਕਿਉਂਕਿ ਤੁਹਾਡੇ ਬੱਚੇ ਯੂ ਐਸ ਸਿਟੀਜ਼ਨ ਨੇ, ਉਹ ਤੁਹਾਡੇ ਲਈ ਪਟੀਸ਼ਨ ਕਰ ਸਕਦੇ ਨੇ, ਉਸ ਵਜ੍ਹਾ ਕਰਕੇ ਤੁਸੀਂ ਇੱਥੇ ਰਹਿ ਸਕਦੇ ਆ।
Politically speaking, that's not your field, ਪਰ ਮਸਲਾ ਗੰਭੀਰ ਹੈ ਤੇ ਅਸੀਂ ਅਕਸਰ ਮੀਡੀਆ ਦੇ ਵਿੱਚ ਗੱਲਾਂ ਕਰਦੇ ਹਾਂ ਕਿ ਜਦੋਂ ਮਿਡ ਟਰਮ ਇਲੈਕਸ਼ਨ ਹੋਣਗੇ, ਮਿਡ ਟਰਮ ਇਲੈਕਸ਼ਨਾਂ ਦੇ ਵਿੱਚ ਇੱਕ ਰਿਪਬਲਿਕਨ ਪਾਰਟੀ ਨੂੰ, ਖਾਸ ਕਰਕੇ ਡੋਨਲਡ ਟਰੰਪ ਦਾ ਜਦੋਂ ਇਹ ਸੁਭਾਅ ਜੋ ਵੀ ਹੈਗਾ, ਉਹਨੂੰ ਚੰਗਾ ਮਾੜਾ ਨਹੀਂ ਆਪਾਂ ਕਹਿੰਦੇ, ਫੇਰ ਬਦਲਾਅ ਆਏਗਾ ਜੇਕਰ ਸਿਆਸੀ ਤੌਰ ਤੇ ਉਹ ਕਮਜ਼ੋਰ ਪੈ ਪਏਗਾ। ਓਕੇ, ਅਦਰਵਾਈਜ਼ ਤੇ ਕਾਨੂੰਨ ਦੇ ਲਿਹਾਜ਼ ਨਾਲ ਤਾਂ ਤੁਸੀਂ ਠੀਕ ਹੋ ਕਿ ਇਹ ਖੱਜਲ ਖੁਆਰੀ, ਇਹ ਕਾਨੂੰਨ ਜੋ ਵੀ ਹੈ, ਇਨ ਲੈਟਰ ਐਂਡ ਸਪਿਰਿਟ ਲਾਗੂ ਹੋਏਗਾ ਤੇ ਲੋਕੀ, people should be in compliance.
ਹਾਂਜੀ, I mean, to some extent ਤੁਸੀਂ ਕਹਿ ਸਕਦੇ ਹੋ ਵੀ ਜਿਹੜਾ ਜੋ ਚੀਜ਼ਾਂ ਹੋ ਰਹੀਆਂ ਨੇ, ਵੀ ਆਪਾਂ ਹੁਣ if we look as a as a bystander, ਕੁਝ ਚੀਜ਼ਾਂ ਹੋ ਰਹੀਆਂ ਨੇ ਜਿਹੜੀਆਂ ਕਿ ਜੀ ਇਹਨਾਂ ਦੀ ਜ਼ਰੂਰਤ ਸੀਗੀ, ਓਕੇ। ਕੁਛ ਹੈ ਉਹਨੂੰ ਤੁਸੀਂ ਕਹਿ ਸਕਦੇ ਵੀ it is somewhat inhumane, ਵੀ ਜਿਹੜਾ ਬੰਦਾ ਹੁਣ ਇੱਥੇ ਤੀਹ ਸਾਲ ਦਾ ਇੱਥੇ ਰਹਿ ਰਿਹਾ ਨੇ, ਉਹ legally paying taxes, contributing to the economy, ਤੇ ਉਹਨਾਂ ਕੋਲ ਤਰੀਕਾ ਹੈਗਾ ਇੱਥੇ ਲੀਗਲ ਰਹਿਣ ਦਾ, ਤਾਂ then there has to be some changes in the law as well. But ਜੇ ਤੁਸੀਂ ਹੁਣ ਕਹੋ ਵੀ living in Canada, I I know we you know Donald Trump is is you know not very well liked, ਤੁਸੀਂ ਕਹਿ ਲਓ ਵੀ in the polls, in the public opinion. But the reality is we America ਦੇ ਵਿੱਚ ਉਹਨਾਂ ਦਾ ਸਾਥ ਵੀ ਬਹੁਤ ਜਾਣੇ ਦੇ ਰਹੇ ਨੇ, ਵੀ people are are you know encouraging ਵੀ ਜੋ ਕੁਝ ਹੋ ਰਿਹਾ ਹੈ, ਵੀ ਵਾਕਈ ਇਹ ਚਾਹੀਦਾ ਸੀਗਾ ਹੀ, ਇਹ ਹੋਣਾ ਚਾਹੀਦਾ ਸੀਗਾ। ਕਿਉਂਕਿ ਹੁਣ ਜੇ ਆਪਾਂ ਪ੍ਰੀਵੀਅਸ ਗਵਰਨਮੈਂਟ 'ਚ ਦੇਖੀਏ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੇ you know ਵੀ ਲੋਕਾਂ ਨੂੰ ਬਹੁਤ ਨਾ ਇੱਧਰ ਜੋਗਾ ਨਾ ਉੱਧਰ ਜੋਗਾ ਛੱਡਿਆ। ਹੁਣ I'll give you an example, we court ਦੇ ਵਿੱਚ ਕੋਈ ਜਾਂਦਾ ਸੀਗਾ, ਜੱਜਸ ਕਹਿ ਦਿੰਦੇ ਆ ਵੀ ਹਾਂਜੀ, we don't, ਵੀ ਤੁਸੀਂ ਅਸਾਈਲਮ ਲਈ ਫਾਈਲ ਕੀਤਾ, ਪਰ ਅਸੀਂ we don't buy your asylum we claim, ਸਾਨੂੰ ਪਤਾ ਵੀ ਅਸੀਂ ਤੁਹਾਨੂੰ ਕੇਸ ਵੀ ਨਾ ਅਸੀਂ ਡਿਨਾਈ ਕਰ ਰਹੇ ਹਾਂ, ਡਿਨਾਈ ਕਰ ਰਹੇ ਹਾਂ, ਪਰ ਅਸੀਂ ਤੁਹਾਨੂੰ ਬਾਹਰ ਨਹੀਂ ਭੇਜਣਾ ਗਈ, ਵੀ ਤੁਸੀਂ ਇੱਥੇ ਰਹਿ ਸਕਦੇ ਆ, we're just going to put your file back on the shelf. ਉਹ ਲੋਕੀ ਇੱਥੇ ਰਹਿ ਰਹੇ ਨੇ, ਨਾ ਉਹਨਾਂ ਕੋਲ ਲੀਗਲ ਸਟੇਟਸ ਹੈ, ਨਾ ਉਹ ਵਰਕ ਪਰਮਿਟ ਲੈ ਸਕਦੇ ਆ, ਨਾ ਉਹਨਾਂ ਨੂੰ ਕਦੇ ਵਰਕ ਪਰਮਿਟ ਦਿੱਤਾ ਜਾਏਗਾ, ਨਾ ਉਹਨਾਂ ਨੂੰ ਕਦੇ ਲੀਗਲ ਸਟੇਟਸ ਦਿੱਤਾ ਜਾਏਗਾ, ਬਟ ਇਹ ਹੈ ਵੀ ਤੁਸੀਂ ਇੱਥੇ ਹੈਗੇ ਆ। So that didn't make a lot of sense. And those are the people now ਜਿਹੜੇ ਕਿ ਹੁਣ during this government are suffering the most.
Because ਉਹ ਜਿਹੜੀਆਂ ਫਾਈਲ ਸ਼ੈਲਫ ਦੇ ਉੱਤੇ ਰੱਖ ਦਿੱਤੀਆਂ ਗਈਆਂ ਸੀ ਦੁਬਾਰਾ, ਹੁਣ ਉਹ ਫਾਈਲ ਤੋਂ ਉਤਾਰੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਕਹਿ ਰਿਹਾ ਵੀ ਓਕੇ, ਤੁਸੀਂ ਤੁਹਾਡਾ ਕੇਸ ਡਿਨਾਈ ਹੋਇਆ, you need to leave now. So ਉਹ there are certain changes that needed to be made, but there's other things we, we needed to bring a human perspective to it.
ਔਰ ਮੈਂ ਇਹ ਤਾਂ ਸਵਾਲ ਤੁਹਾਨੂੰ ਕੀਤਾ ਸੀਗਾ ਗੁਰਬੀਨਾ ਖੁਨਖੁਨ ਜੀ ਕਿ ਜਿਹੜੇ ਆ ਨਾਲ ਲੱਗਦੇ ਬਾਰਡਰ ਦੇ ਇਲਾਕੇ ਨੇ, ਵਾਸ਼ਿੰਗਟਨ ਸਟੇਟ ਹੈਗੀ ਹੈ ਜਿੱਥੇ ਕਿ ਕੈਨੇਡੀਅਨ ਲੋਕ ਭਾਰੀ ਗਿਣਤੀ 'ਚ ਸ਼ਾਪਿੰਗ ਕਰਨ ਜਾਂਦੇ ਸਨ, ਇੱਥੋਂ ਦੀ ਬ੍ਰੈਡ ਐਂਡ ਬਟਰ, ਇੱਥੋਂ ਦੀ ਇਕਨੋਮੀ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਸੀ ਉਹਨਾਂ ਦਾ। ਹੁਣ ਬਾਰਡਰਾਂ ਤੇ ਹੁੰਦੀ ਖੱਜਲ ਖੁਆਰੀ, ਬਦਲਿਆ ਹੋਇਆ ਰਵੱਈਆ ਅਤੇ ਮੇਰਾ ਖਿਆਲ ਅੱਜ ਹੀ ਇੱਕ ਖਬਰ ਸੀਗੀ ਕਿ ਜਿਹੜੀਆਂ ਛੁੱਟੀਆਂ ਕੱਟਣ ਜਾਣਾ ਹੈ ਤਾਂ ਅਮਰੀਕਾ ਵਾਲੇ ਪਾਸੇ ਨਾ ਜਾਓ। ਬਹੁਤ ਭਾਰੀ ਗਿਣਤੀ 'ਚ ਲੋਕ ਖਾਸ ਕਰਕੇ ਜਿਹੜਾ ਜ਼ਮੀਨੀ ਲਾਂਘੇ ਥਾਣੀ ਜਾਣਾ ਉਹਨਾਂ ਨੇ ਘਟਾ ਲਿਆ ਬਹੁਤ। ਇਹ ਜਿਹੜੇ ਇਲਾਕੇ ਨੇ, ਇਹ ਤਾਂ ਅਰਜ਼ੋਈਆਂ ਕਰ ਰਹੇ ਨੇ, ਬੇਨਤੀਆਂ ਕਰ ਰਹੇ ਨੇ ਕਿ ਸਾਡੇ ਕੋਲੇ ਆਓ ਜੀ, ਤੁਸੀਂ ਸਵੇਰੇ ਜਾ ਕੇ ਸ਼ਾਮ ਨੂੰ ਮੁੜ ਜਾਓ, ਛੁੱਟੀਆਂ ਕੱਟੋ।
ਹਾਂਜੀ
ਅਮਰੀਕਾ ਦੇ ਬਹੁਤ ਸਾਰੇ ਇਲਾਕੇ ਐਸੇ ਨੇ ਜਿਨ੍ਹਾਂ ਦਾ ਮੇਰਾ ਖਿਆਲ ਕਾਫੀ ਵੱਡਾ ਹਿੱਸਾ ਜਿਹੜਾ ਆ ਉਹਨਾਂ ਦੀ ਕਮਾਈ ਦਾ ਜਿਹੜਾ ਕੈਨੇਡੀਅਨ ਲੋਕਾਂ ਕੋਲੋਂ ਆਉਂਦਾ ਸੀਗਾ, ਪਰ the way the things are going, ਮੇਰਾ ਖਿਆਲ ਹੈ ਕਿ ਉਹਨਾਂ ਇਲਾਕਿਆਂ 'ਚੋਂ ਵੀ ਦਬਾਅ ਪਏਗਾ ਆਈਸ ਆਈਸ ਦੇ ਉੱਤੇ ਜਾਂ ਟਰੰਪ ਹੋਣਾਂ ਦੇ ਵਤੀਰੇ ਦੇ ਉੱਤੇ। ਉਦੋਂ ਤੱਕ ਜਦ ਤੱਕ ਲੋਕ ਨਹੀਂ ਬੋਲਦੇ। ਤੁਹਾਡੇ ਹੱਥ ਜਿਹੜੇ ਕਿ ਤੁਸੀਂ ਕਾਨੂੰਨ ਦੇ ਪਾਲਕ ਹੋ, ਕਾਨੂੰਨ ਦੇ ਹਿਸਾਬ ਨਾਲ ਚੱਲਦੇ ਹੋ, ਮੇਰਾ ਖਿਆਲ ਓਨਾ ਸ਼ਾਇਦ ਸ਼ਕਤੀ ਨਾ ਹੋਵੇ, ਲੇਕਿਨ ਲੋਕ ਰਾਜ ਹੈ, ਲੋਕ ਰਾਜ ਦੇ ਵਿੱਚ ਵੋਟਰ ਫੈਸਲਾ ਕਰਦੇ ਨੇ।
ਹਾਂਜੀ, ਤੇ ਉਹੀ um, you know ਜਿਹੜੀ unnecessary harassment at the borders ਵੀ ਉਹ ਹਾਂਜੀ, that needs to be uh, controlled, ਵੀ ਜਿਹੜੀ ਚੀਜ਼ ਜਾਇਜ਼ ਹੈਗੀ ਉਹ ਫਾਈਨ ਤੁਸੀਂ ਕਰੋ, but at the same time officers ਨੂੰ ਵੀ ਬਹੁਤ ਸਾਰੇ ਡਾਇਰੈਕਟਿਵਸ ਭੇਜੇ ਜਾ ਰਹੇ ਨੇ ਵੀ ਜਿਹੜੀਆਂ ਚੀਜ਼ਾਂ ਉਹ ਕਰਨੀਆਂ ਨਹੀਂ ਚਾਹ ਰਹੇ ਗੇ, but they have to do. ਹੁਣ ਇੱਥੇ ਜੱਜਸ ਹੈ ਨਹੀਂ ਜਿਨ੍ਹਾਂ ਦੇ ਤੁਸੀਂ ਕਹਿ ਲਓ ਵੀ ਅਸਾਈਲਮ ਦੇ ਕੇਸ ਜਿਹੜੇ ਵੀ ਸੁਣਦੇ ਆ, ਜਿਨ੍ਹਾਂ ਦੇ ਅਪਰੂਵਲ ਪਰਸੈਂਟੇਜਸ ਹਾਈ ਸੀਗੇ ਵੀ ਉਹ ਅਸਾਈਲਮ ਦੇ ਕੇਸ ਪਾਸ ਕਰ ਰਹੇ ਸੀਗੇ, ਉਹ ਜੱਜਸ ਤੱਕ ਫਾਇਰ ਕੀਤੇ ਗਏ ਆ। ਨਹੀਂ ਵੀ ਜੇ ਤੁਸੀਂ ਤੁਹਾਡਾ ਪਰਸੈਂਟੇਜ ਇਹ ਹਾਈ ਸੀਗਾ ਵੀ ਤੁਸੀਂ ਜ਼ਿਆਦਾਤਰ ਅਸਾਈਲਮ ਕੇਸ ਗ੍ਰਾਂਟ ਕਰ ਦਿੰਦੇ ਆ ਇੰਡੀਵਿਜੂਅਲ ਨੂੰ, ਇਹਨਾਂ ਨੇ ਉਹ ਜੱਜਸ ਤੱਕ ਨੂੰ ਨਹੀਂ ਬਖਸ਼ਿਆ ਗਿਆ। ਸੋ ਉਹੀ ਹੈ ਜਿਹੜਾ ਆਫੀਸਰ ਹੈ ਹੁਣ ਉਹ ਹੀ is forced ਵੀ ਉਹਨਾਂ ਨੂੰ they have to go by ਵੀ ਜੋ ਉਹਨਾਂ ਨੂੰ ਗਵਰਨਮੈਂਟ ਨੇ ਡਾਇਰੈਕਟਿਵ ਭੇਜਿਆ ਗਿਆ। And yes, it is hurting the border, you know ਜਿਹੜੇ ਕਮਿਊਨਿਟੀਜ਼ ਹੈਗੀਆਂ that uh, are on the border of U S and Canada, they are suffering a major impact.
ਖੈਰ, ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਪ੍ਰਤੀ। ਬਹੁਤ ਸਾਰੇ ਸਾਡੇ ਅਮਰੀਕਨ ਲਿਸਨਰ ਵੀ ਹੈਗੇ ਨੇ, ਪਰ ਵੀ are so proud, ਸਾਡੀ ਸੋਵਰਨਟੀ ਨੂੰ ਜਦੋਂ ਖਤਰਾ ਹੁੰਦਾ ਅਸੀਂ ਇਕੱਠੇ ਹੁੰਨੇ ਆ। ਸਾਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਸਾਡਾ ਮੁਲਕ, ਸਾਡਾ ਸੂਬਾ ਬੀਸੀ ਦੁਨੀਆ ਦਾ ਸਭ ਤੋਂ ਖੂਬਸੂਰਤ ਜਿਹੜਾ ਸੂਬਾ ਹੈਗਾ। ਜੇ ਮੈਂ ਗਲਤ ਨਾ ਹੋਵਾਂ ਤਾਂ ਤੁਸੀਂ, ਤੁਹਾਡਾ ਪਿਛੋਕੜ ਵੀ ਸ਼ਾਇਦ ਕੈਨੇਡਾ ਨਾਲ ਜੁੜਿਆ ਹੋਇਆ ਹੈ। How do you feel about it ਕਿ ਇੰਨਾ ਗਰੂਰ, ਇੰਨੀ ਆਕੜ ਅਮਰੀਕਨਸ ਲੋਕਾਂ ਦੇ ਵਿੱਚ ਨਹੀਂ ਹੈ, ਲੇਕਿਨ ਐਡਮਿਨਿਸਟ੍ਰੇਸ਼ਨ ਦਾ ਬਦਲਿਆ ਹੋਇਆ ਰਵੱਈਆ ਜਿਹੜਾ, I don't think so ਕਿ ਤੁਹਾਡੇ ਕੋਲ ਸ਼ਾਇਦ ਕੰਕਰੀਟ ਦਾ ਕੋਈ ਜਵਾਬ ਹੋਏਗਾ, ਪਰ ਜਾਣ ਲੱਗੇ ਕਨਕਲੂਡ ਕਰਿਓ।
<laughs> ਹਾਂਜੀ, it is it is alarming um you know ਵੀ ਜੋ ਮੈਂਟੈਲਿਟੀ ਹੈ ਉਹ ਅਸਲ ਦੀ ਦੇਖਣ ਚ ਆ ਰਹੀ ਹੈ, and it is problematic as a society, as a community. Um, ਮੈਂ ਜੀ, I am through and through Canadian. I'm born and raised there. I'm very proud of being a Canadian, but uh, you know, I, I've made America my home for the past uh, sixteen, seventeen years. So ਚੀਜ਼ਾਂ ਹੀ ਵੀ ਤੁਸੀਂ you try to hold your Canadian values and still uh, do your job in the American society, but it is it is problematic ਵੀ ਜੋ ਚੀਜ਼ ਦੇਖਣ ਚ ਆ ਰਹੀ ਹੈ right now, ਵੀ ਲੋਕਾਂ ਦੀ ਕੀ ਅਸਲੀਅਤ ਦੇ ਵਿੱਚ ਮੈਂਟੈਲਿਟੀ ਹੈ, ਉਹ ਥੋੜੀ ਜਿਹੀ it's it's um, a little alarming ਤੁਸੀਂ ਕਹਿ ਸਕਦੇ ਆ। And we really hope we you know changes are brought about, we families ਨਾ ਤੋੜੀਆਂ ਜਾਣ, um, ਜਿਹੜੇ ਕਿ ਇੱਥੇ ਰਹਿ ਰਹੇ ਨੇ ਉਹਨਾਂ ਦੇ ਲਈ ਰਾਹ ਖੁੱਲਣ ਵੀ ਉਹ they continue to live here.
ਗੁਰਬੀਨਾ ਖੁਨਖੁਨ ਜੀ, ਤੁਸੀਂ ਸਾਡੇ ਲਈ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
Thank you ਜੀ।